ਦੀਵਾਲੀ ਮੌਕੇ ਦੇਸੀ ਤਰੀਕੇ ਦੇ ਨਾਲ ਦੇਸੀ ਜੁਗਾੜ ਲਾ ਕੇ ਪਟਾਕੇ ਚਲਾ ਰਿਹਾ ਚਲਾ ਰਹੇ ਬੱਚਿਆਂ ਦੇ ਨਾਲ ਬਲਾਸਟ ਹੋਇਆ, ਜਿਸ ਦੇ ਵਿੱਚ ਬੱਚਿਆਂ ਦੇ ਅੰਗ ਤੱਕ ਉੱਡ ਗਏ। ਕਿਸੇ ਦੀਆਂ ਬਾਹਾਂ ਉੱਡ ਗਈਆਂ, ਕਿਸੇ ਦੀਆਂ ਲੱਤਾਂ ਨਹੀਂ ਰਹੀਆਂ, ਕਿਸੇ ਦੀ ਅੱਖਾਂ ਦੀਆਂ ਨਜ਼ਰਾਂ ਗਈਆਂ ਤਾਂ ਕਿਸੇ ਦਾ ਜਵਾੜਾ ਜਿਹੜਾ ਹੈਗਾ ਉਹ ਵੱਖ ਹੋ ਗਿਆ। ਇਹ ਘਟਨਾ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਾਬਾਦ ਦੀ ਹੈ। ਹੁਣ ਉਹ ਦੇਸੀ ਜੁਗਾੜ ਕੀ ਲਾਇਆ ਜਾ ਰਿਹਾ ਸੀ? ਦੇਸੀ ਜੁਗਾੜ ਉਹ ਲਗਾਇਆ ਜਾ ਰਿਹਾ ਸੀ ਜਿਹੜਾ ਅਕਸਰ ਆਮ ਤੌਰ ਤੇ ਤੁਸੀਂ ਆਪਣੇ ਆਲੇ ਦੁਆਲੇ ਦੇਖਦੇ ਹੋ, ਗਨ ਪਾਊਡਰ ਜਿਹੜਾ ਬਣਾਇਆ ਜਾਂਦਾ ਪੋਟਾਸ਼ ਤੇ ਗੰਧਕ ਨੂੰ ਮਿਕਸ ਕਰਕੇ, ਤਾਂ ਉਸ ਤੋਂ ਬਾਅਦ ਉਸ ਨੂੰ ਜਿਹੜਾ ਹੈਗਾ ਉਹ ਚਲਾਇਆ ਜਾਂਦਾ। ਵੈਸਾ ਹੀ ਕੁਝ ਡੇਰਾ ਬਾਬਾ ਨਾਨਕ ਦੇ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਬੱਚੇ ਵੀ ਵੈਸਾ ਹੀ ਕੁਝ ਕਰ ਰਹੇ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਚੀਜ਼ ਭੁਗਤਣੀ ਪੂਰੇ ਪਰਿਵਾਰ ਨੂੰ ਪਵੇਗੀ, ਕਿਉਂਕਿ ਸੱਤ ਪਰਿਵਾਰ ਦੇ ਸੱਤ ਜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਜਿਹੜੀ ਆ ਉਹ ਵੀ ਹੋਈ ਆ। ਦੀਵਾਲੀ ਮਨਾਉਣ ਦੇ ਲਈ ਇਸੇ ਪਰਿਵਾਰ ਦੇ ਵਿੱਚ ਦੋ ਜਵਾਈ ਜਿਹੜੇ ਹੈਗੇ ਨੇ ਉਹ ਆਏ ਹੋਏ ਸਨ, ਪਰ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਸੀ ਕਿ ਦੀਵਾਲੀ ਉਹਨਾਂ ਦੇ ਲਈ ਕਾਲੀ ਦੀਵਾਲੀ ਸਿੱਧ ਹੋਵੇਗੀ, ਕਿਉਂਕਿ ਇੱਕ ਜਵਾਈ ਦੀਆਂ ਅੱਖਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਚਲੀਆਂ ਗਈਆਂ ਨੇ। ਪਿੰਡ ਵਾਸੀ ਇਸ ਚੀਜ਼ ਤੇ ਸਵਾਲ ਖੜੇ ਕਰਦੇ ਨੇ ਕਿ ਖੁੱਲ੍ਹੇਆਮ ਇਹ ਪੋਟਾਸ਼ ਤੇ ਗੰਧਕ ਦਾ ਗੰਧਕ ਜਿਹੜੀ ਹੈਗੀ ਆ ਉਹ ਮਿਲ ਕਿਸ ਤਰ੍ਹਾਂ ਦੇ ਨਾਲ ਰਹੀ ਆ। ਇਸ ਚੀਜ਼ ਦੇ ਉੱਪਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਪਿੰਡ ਵਾਸੀ ਵੱਡੇ ਸਵਾਲ ਜਿਹੜੇ ਆ ਉਹ ਖੜੇ ਕਰਦੇ ਨੇ। ਬਲਾਸਟ ਇੰਨਾ ਜ਼ਬਰਦਸਤੀ, ਪਿੰਡ ਵਾਲੇ ਕਹਿੰਦੇ ਨੇ ਕਿ ਜਿਸ ਘਰ ਦੇ ਵਿੱਚ ਬਲਾਸਟ ਹੋਇਆ ਉਸ ਤੋਂ ਤੀਹ ਫੁੱਟ ਦੂਰ ਘਰਾਂ ਦੇ ਬਾਰੀਆਂ ਦੇ ਸ਼ੀਸ਼ੇ ਤੱਕ ਜਿਹੜੇ ਹੈਗੇ ਆ ਉਹ ਟੁੱਟ ਗਏ। ਤੇ ਬਲਾਸਟ ਇੰਨਾ ਜ਼ਬਰਦਸਤ ਸੀ ਕਿ ਜੋ ਇਹ ਮਿਸ਼ਰਣ ਦੇ ਨਾਲ ਪਟਾਕੇ ਚਲਾਉਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹਨਾਂ ਦੇ ਅੰਗ ਜਿਹੜੇ ਹੈਗੇ ਆ ਉਹ ਉਸੇ ਘਰ ਦੇ ਵਿੱਚ ਵੱਖੋ ਵੱਖ ਜਗ੍ਹਾ ਦੇ ਉੱਪਰ ਬਿਖਰੇ ਹੋਏ ਨਜ਼ਰ ਆਏ। ਤਾਂ ਇਹ ਵੱਡੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ ਕਿ ਜੋ ਚੀਜ਼ ਗੈਰ ਕਾਨੂੰਨੀ ਆ, ਜਿਸ ਚੀਜ਼ ਦਾ ਮਿਸ਼ਰਣ ਜਿਹੜਾ ਹੈਗਾ ਉਹ ਨਹੀਂ ਕਰ ਸਕਦੇ, ਉਹ ਮਿਸ਼ਰਣ, ਉਹ ਪੋਟਾਸ਼ ਤੇ ਉਹ ਗੰਧਕ ਖੁੱਲ੍ਹੇਆਮ ਤੌਰ ਤੇ ਜਿਹੜੀ ਹੈਗਾ ਉਹ ਵਿਕ ਕਿਉਂ ਰਹੀ ਆ? ਕੀ ਦੁਕਾਨਾਂ ਦੇ ਉੱਪਰ ਦੀਵਾਲੀ ਤੋਂ ਪਹਿਲਾਂ ਇਸ ਚੀਜ਼ ਦੀ ਚੈਕਿੰਗ ਹੋਈ ਕਿ? ਕਿਉਂਕਿ ਇਸ ਦੀਵਾਲੀ ਤੇ ਇਹ ਵੀ ਦੇਖਿਆ ਗਿਆ ਨਾ ਕਿ ਜੋ ਮਠਿਆਈ ਸੀ ਉਹ ਮਠਿਆਈ ਸਿਰਫ ਸਵੀਟ ਸ਼ਾਪ ਦੇ ਉੱਪਰ, ਸਿਰਫ ਹਲਵਾਈ ਦੀਆਂ ਦੁਕਾਨਾਂ ਦੇ ਉੱਪਰ ਨਹੀਂ, ਇਸ ਦੀਵਾਲੀ ਤੇ ਮਠਿਆਈ ਵਿਕਦੀ ਜਿਹੜੀ ਆ ਉਹ ਮੋਬਾਈਲਾਂ ਦੀਆਂ ਦੁਕਾਨਾਂ ਦੇ ਉੱਪਰ ਵੀ ਮਠਿਆਈ ਵਿਕਦੀ ਜਿਹੜੀ ਆ ਦਿਖਾਈ ਦਿੱਤੀ। ਤੇ ਜੇ ਐਸਾ ਕੁਝ ਹੋਇਆ, ਐਸਾ ਕੁਝ ਚੱਲਿਆ, ਤਾਂ ਫਿਰ ਭਾਈ ਕੀ ਮੰਨੀਏ ਕਿ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਰਿਹਾ? ਸ਼ਾਇਦ ਹਾਂ, ਕਿਉਂਕਿ ਜੇਕਰ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਚੈਕਿੰਗ ਇਸ ਤੋਂ ਪਹਿਲਾਂ ਹੋਈ ਹੁੰਦੀ ਤਾਂ ਹੋ ਸਕਦਾ ਹੈ ਪਰਿਵਾਰ ਅੱਜ ਦੀਵਾਲੀ ਤੋਂ ਅਗਲੇ ਦਿਨ ਵੀ ਸਹੀ ਸਲਾਮਤ ਆਪਣੇ ਜਿਹੜਾ ਹੈਗਾ ਉਹ ਹੱਸਦਾ ਵਸਦਾ ਇਹ ਪਰਿਵਾਰ ਹੁੰਦਾ, ਪਰ ਨਹੀਂ, ਪਰਿਵਾਰ ਦੇ ਸੱਤ ਦੇ ਸੱਤ ਜੀ ਇਸ ਬਲਾਸਟ ਦੀ ਲਪੇਟ ਦੇ ਵਿੱਚ ਆਏ ਤੇ ਸੱਤੋਂ ਦੇ ਸੱਤੋਂ ਜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ, ਜਿਸ ਦੇ ਵਿੱਚ ਇੱਕ ਦੀ ਮੌਤ ਹੋਈ ਆ। ਤੇ ਇਹ ਗਨ ਜਿਹੜੀ ਹੈਗੀ ਆ ਦੇਸੀ ਜੁਗਾੜ ਦੇ ਨਾਲ ਬਣਾਈ ਹੋਈ ਗਨ ਤੁਸੀਂ ਆਮ ਤੌਰ ਤੇ ਬੱਚਿਆਂ ਨੂੰ ਵਰਤਦੇ ਹੋਏ ਦੇਖਦੇ ਹੋਵੋਗੇ, ਜਿਹਦੇ ਵਿੱਚ ਗਨ ਪਾਊਡਰ ਪਾਇਆ ਜਾਂਦਾ ਹੈ। ਬਹੁਤੀ ਵਾਰੀ ਤਾਂ ਇਹ ਵੀ ਦੇਖਿਆ ਗਿਆ ਕਿ ਬੱਚੇ ਮਜ਼ਾਕ ਦੇ ਵਿੱਚ ਇੱਕ ਦੂਜੇ ਦੇ ਵੱਲ ਕਰਕੇ ਉਹ ਚਲਾਉਂਦੇ ਵੀ ਨਜ਼ਰ ਆਉਂਦੇ ਨੇ, ਪਰ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਕਿ ਜੋ ਇਹ ਮਜ਼ਾਕੀਆ ਤਰੀਕੇ ਦੇ ਨਾਲ ਅਸੀਂ ਜੋ ਮਜ਼ਾਕ ਕਰ ਰਹੇ ਹਾਂ ਉਸ ਦਾ ਸਿੱਟਾ ਬਹੁਤ ਘਾਤਕ, ਬਹੁਤ ਖਤਰਨਾਕ ਜਿਹੜਾ ਹੈਗਾ ਹੋ ਸਕਦਾ। ਇਸ ਬਾਰੇ ਦੇ ਵਿੱਚ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਹੋਈ, ਕੀ ਕਹਿਣਾ ਪਿੰਡ ਵਾਸੀਆਂ ਦਾ, ਤੁਸੀਂ ਵੀ ਸੁਣਿਓ।
ਰਾਤੀ ਕੋਈ ਕਰੀਬ ਦਸ ਕੁ ਵਜੇ ਦੇ ਕਰੀਬ ਦੀਵਾਲੀ ਦਾ ਦਿਹਾੜਾ ਹੋਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ। ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ, ਇਹ ਵੀ ਇਹਨਾਂ ਦੇ ਬੱਚੇ ਵੀ ਮਤਲਬ ਪਟਾਕੇ ਪਟੂਕੇ ਵਗੈਰਾ ਚਲਾ ਰਹੇ ਸੀ। ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ੍ਹ ਕਿਤੇ ਉਹ ਗੰਧਕ ਪੋਟਾਸ਼ ਜੀ ਕਿਤੇ ਲਿਆਂਦੀ ਸੀ ਤੇ ਉਹ ਕਿਤੇ ਜ਼ਿਆਦਾ ਕੁਆਂਟੀਟੀ 'ਚ ਮਤਲਬ ਕਿਸੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦੇ ਦਿੱਤੀ ਆ ਵੀ ਜੇ ਬੱਚੇ ਮੰਗਣ ਗਏ ਹੀ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜ੍ਹੀ ਦਿਓ। ਉਹ ਬਹੁਤ ਜ਼ਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋਲ ਕਿਵੇਂ ਹਾਦਸਾ ਜਾਂ ਉਹ ਇਹਨਾਂ ਦੀ ਕਿਸੇ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ। ਉਹਦੇ ਨਾਲ ਜੀ ਬੜੇ ਸੱਤ ਜੀ ਇਹਨਾਂ ਦੇ ਜੀ ਘੱਟੋ ਘੱਟ ਇੰਜਰ ਹੋਏ ਆ। ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਨੇ। ਤੇ ਦੂਸਰੇ ਬੱਚੇ ਦਾ ਵੀ, ਸਤਨਾਮ ਸਿੰਘ ਦੇ ਦੋਵੇਂ ਬੇਟੇ ਆ ਉਹ, ਤੇ ਉਹਦੇ ਦੂਸਰੇ ਬੇਟੇ ਦੀ ਵੀ ਬਾਂਹ ਇੱਕ ਤੇ ਚਬਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀਆਂ ਨਜ਼ਰਾਂ 'ਚ ਆ ਚੁੱਕੀਆਂ ਨੇ। ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤੇ ਜਵਾਬ ਹੀ ਦੇ ਦਿੱਤਾ ਵੀ ਮਤਲਬ, ਤੇ ਹੁਣ ਉਸ ਵੇਲੇ ਮਤਲਬ ਰਾਤ ਦੇ ਹੀ ਅੰਮ੍ਰਿਤਸਰ ਦਾਖਲ ਨੇ, ਹੈਂ ਕੱਕੜ ਹਸਪੀਟਲ ਨੇ ਦੋ ਬੱਚੇ, ਦੋ ਬੱਚੇ ਉਹ ਆਪਣਾ ਬੱਲੇ ਵੀ ਨੇ। ਸਾਰੇ ਰਿਸ਼ਤੇਦਾਰ ਜਿਉਂ ਜਿਉਂ ਸੁਣ ਡਏ ਨੇ, ਕੁਝ ਰਾਤ ਹੀ ਆ ਗਏ।
ਨਹੀਂ, ਜਿਹੜਾ ਰਾਤੀ ਹਾਦਸੇ ਦੇ ਵਿੱਚ
ਜਿਹੜੇ ਕੋਈ ਜ਼ਖਮੀ ਹੋਏ, ਉਹਨਾਂ ਚ ਕੋਈ ਰਿਸ਼ਤੇਦਾਰ ਵੀ ਹੈਗੇ ਆ?
ਨਹੀਂ ਜੀ, ਹਾਂਜੀ, ਉਹਨਾਂ 'ਚ ਦੋ ਰੇ- ਉਹਨੇ ਬ- ਲੜਕੇ ਦੇ ਜੀਜਾ ਜੀ ਨੇ ਦੋ ਜੀ, ਇੱਕ ਪਿੰਡ ਚੰਗੀ ਪੰਨੂਆਂ ਤੋਂ ਆ, ਇੱਕ ਮੂਲਿਆਂ ਵਾਲ ਪਿੰਡ ਆ ਜੀ ਬਟਾਲੇ ਦੇ ਲਾਗੇ, ਉੱਥੋਂ ਆ ਜੀ। ਮੂਲਾ ਸਿੰਘ ਬਹੁਤ ਜ਼ਿਆਦਾ ਜੀ।
ਉਹ ਵੀ ਜ਼ਿਆਦਾ ਸੀਰੀਅਸ ਹੈ?
ਇੱਕ ਮ- ਜਿਹੜਾ ਇਹਨਾਂ ਦਾ ਮਹਿਮਾਨ ਆ ਮੂਲੇ ਚਨਈਏ ਵਾਲਾ, ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸਾਨੂੰ ਕਿ ਮਤਲਬ ਉਹ ਮੁਸ਼ਕਲ ਆ।
ਇਸ ਸੰਬੰਧੀ ਕੋਈ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਵੀ?
ਪੁਲਿਸ ਨੂੰ ਜੀ ਹੁਣ ਖਬਰ ਦਿਨੇ ਮਿਲੀ ਹੈ ਮਤਲਬ ਅਹ, ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ 'ਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਹਤਬਰ ਨੂੰ ਵੀ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਸਾਡੀ ਮਤਲਬ ਹੈਗਾ ਵੀਰ ਜੀ ਨਾਲ ਨੇੜਤਾ, ਤੇ ਉਹਨਾਂ ਨੇ ਉਹਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚਲ ਗਏ ਤੇ ਆਈ ਵੀ ਵਾਈ ਉੱਥੇ ਹਸਪੀਟਲ 'ਚ ਆਪਾਂ ਉਹਨਾਂ ਨੂੰ ਦਾਖਲ ਕਰਾਇਆ ਸੀ। ਉਹਨਾਂ ਸਵੇਰੇ ਜਵਾਬ ਦੇ ਕੇ ਤੇ ਦੂਸਰੇ ਹਸਪਤਾਲਾਂ ਸ਼ਿਫਟ ਕਰਤਾ ਜੀ।
ਸਰ, ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਇਹ ਮਤਲਬ ਦਿੱਤੀ ਹੈ, ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਦੁਕਾਨਦਾਰ ਸਮਝਦਾਰ ਹੋਣਾ ਚਾਹੀਦਾ। ਪਹਿਲੀ ਗੱਲ, ਜੇ ਉਹਦੇ ਕੋਲ ਲਾਇਸੈਂਸ ਆ ਤੇ ਬੱਚੇ ਲੈਣ ਗਏ ਆ ਤੇ ਬੱਚਿਆਂ ਨੂੰ ਇੰਨੀ ਕੁਆਂਟੀਟੀ 'ਚ ਬੱਚੇ ਕੋਲ ਥੋੜਾ ਲਾਇਸੈਂਸ ਸੀ। ਇਹ ਅਸੀਂ ਤੇ ਬਿਲਕੁਲ ਚਾਹਾਂਗੇ, ਸਾਡਾ ਸਾਰਾ ਨਗਰ ਹੀ ਚਾਹੂਗਾ ਕਿ ਨਗਰ ਕੀ ਸਾਰੇ ਬੁੱਧੀਜੀਵੀ ਲੋਕ ਚਾਹਣਗੇ ਵੀ ਐਵੇਂ ਖੁੱਲ੍ਹੇਆਮ ਤੁਸੀਂ ਜਿਹੜੀ ਮਰਜ਼ੀ ਚੀਜ਼ ਵੇਚੋ। ਸੱਤ ਜੀ ਥੋੜੇ ਨਹੀਂ ਹੁੰਦੇ ਜੀ, ਸਾਰਾ ਘਰ ਖਾਲੀ ਹੋ ਗਿਆ ਔਰ ਇਹਨਾਂ ਦੀ ਮਾਲੀ ਹਾਲਤ ਇੰਨੀ ਕਮਜ਼ੋਰ ਹੈ ਕਿ ਮਤਲਬ ਅ, ਇਲਾਜ ਕਰਵਾ ਹੀ ਨਹੀਂ ਸਕਦੇ ਵਿਚਾਰੇ।
ਸਰ, ਇਹ 'ਚ ਕੋਈ ਲੇਡੀਜ਼ ਵੀ ਹੈਗੀਆਂ ਸੀ ਜਿਹਦੇ ਵੀ ਜ਼ਖਮੀ ਹੋਈਆਂ?
ਹਾਂਜੀ, ਇੱਕ ਲੇਡੀ ਜੇ ਲੜਕੇ ਦੀ ਮਾਤਾ ਜੀ ਗੁਰਨਾਮ ਸਿੰਘ ਦੀ ਘਰਵਾਲੀ ਆ, ਇੱਕ ਉਹਨਾਂ ਦੀ ਬੇਟੀ ਆ ਜੀ, ਤੇ ਉਹਦੀ ਵੀ ਲੱਤ ਤੇ ਇੰਜਰੀ ਆ ਤੇ ਮਤਲਬ ਘਰ ਦੀ ਉਹਨਾਂ ਦੇ ਤੇ ਕਾਫੀ ਆ ਤੇ ਬੱਚਿਆਂ ਦੇ ਤੇ ਬਹੁਤ ਜ਼ਿਆਦਾ ਹੀ ਆ ਜੀ। ਉਹ ਤੇ ਮਤਲਬ ਸਤਿਗੁਰੂ ਹੀ ਆ ਕਿਰਪਾ ਕਰਨ ਵੀ ਉਹਨਾਂ ਦੀ ਜਾਨ ਬਚੇ।
ਜਦੋਂ ਸਰ ਬਲਾਸਟ ਹੋਇਆ, ਬਲਾਸਟ ਦੇ ਕਿੰਨੀ ਕੁ ਜਿਹੜੀ ਧਮਕੀ ਜਿਹੜੀ ਪਿ- ਪਿੰਡ 'ਚ ਜਿਹੜੇ ਸੁਣਾਈ?
ਸਰ, ਬਲਾਸਟ ਅੱਖੀ ਵੇਖਣ ਵਾਲਿਆਂ ਦੇ ਤੇ ਮਤਲਬ ਇੰਨਾ ਹੈਗਾ ਜੇ ਵੀ ਇੱਥੇ ਚੀਥੜੇ ਉੱਡੇ। ਅਸੀਂ ਵੀ ਮਤਲਬ ਜਦੋਂ ਪਹੁੰਚੇ ਆ ਉੱਥੇ ਸਾਰਾ ਕੁਝ ਇੱਥੇ ਹੀ ਤੇ ਬਹੁਤ ਬੁਰੀ ਹਾਲਤ ਸੀ, ਇੰਨੀ ਜ਼ਿਆਦਾ ਵੀ ਮਤਲਬ ਹਾ ਅੰਗ ਉੱਡ ਚੁੱਕੇ ਤੇ ਕੰਧਾਂ ਨਾਲ ਤੁਸੀਂ ਇੱਥੇ ਵੇਖ ਸਕਦੇ ਹੋ ਕਾਫੀ ਟੁਕੜੇ ਇੱਥੇ ਵੀਰਾਂ ਕੋਲ ਇਕੱਠੇ ਵੀ ਹੋਏ ਆ, ਕੁਝ ਟੁਕੜਿਆਂ ਦਾ ਨੁਕਸਾਨ ਵੀ ਹੋਇਆ ਕਿ ਮਤਲਬ ਇੱਧਰ ਉੱਧਰ ਖਿੱਲਰ ਖੁੱਲਰ ਗਏ ਨੇ ਤੇ ਬਹੁਤ ਜ਼ਿਆਦਾ ਹੀ ਬੁਰੀ ਹਾਲਤ ਹੈ ਜੀ, ਦੇਖਣ ਯੋਗ ਨਹੀਂ ਹਾਲਤ, ਇੰਨੀ ਤਰਸਯੋਗ ਆ।
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੋ ਮੰਗ ਕਰਨੇ ਆ ਜੀ, ਜਿਹੜੀ ਤੇ ਇਹ ਇੰਨੀ ਕੁਆਂਟੀਟੀ 'ਚ ਜਿਹੜੀ ਬੱਚਿਆਂ ਨੂੰ ਦੇ ਦਿੱਤੀ ਆ। ਵੇਖੋ, ਕੋਈ ਵੀ ਦੁਕਾਨਦਾਰ ਆ, ਉਹ ਤੇ ਅਹ, ਕੋਈ ਜ਼ਹਿਰੀਲੀ ਦਵਾਈ ਬੱਚੇ ਨੂੰ ਜਾਂ ਸਿਆਣੇ ਨੂੰ ਨਹੀਂ ਦਿੰਦਾ ਇਕੱਲਾ ਵੇਖ ਕੇ ਜੀ, ਤੇ ਇਹ ਇੰਨੀ ਕੁਆਂਟੀਟੀ 'ਚ ਤੁਸੀਂ ਉਹਨੂੰ ਪੋਟਾਸ਼ ਗੰਧਕ ਦੇ ਦਿੱਤੀ ਵੀ ਐਡਾ ਵੱਡਾ ਬਲਾਸਟ ਹੋ ਜੇ, ਤੀਹ ਫੁੱਟ ਤੇ ਜਾ ਕੇ ਸਰ ਸ਼ੀਸ਼ੇ ਟੁੱਟ ਗਏ। ਤੁਸੀਂ ਵੇਖੋ ਕਿੰਨੀ ਉਹਦੀ ਪਾਵਰ ਹੋਊਗੀ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਦਿੱਤਾ ਵਾ।
ਉਹਨਾਂ ਦੇ ਅੰਗ ਵੀ ਦੂਰ ਦੂਰ ਜਾ ਕੇ ਪੈਲੀ 'ਚ ਖਿਲਰੇ।
ਹੈਂ, ਦੂਰ ਦੂਰ ਤੱਕ ਅੰਗ ਉਹਨਾਂ ਦੇ ਖਿਲਰੇ ਆ। ਮਤਲਬ ਇੰਨੀ ਬੁਰੀ ਹਾਲਤ ਨਾਲ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਜੀ। ਮਤਲਬ ਇਹ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਗੁਰਨਾਮ ਸਿੰਘ ਤੇ ਸਤਨਾਮ ਸਿੰਘ ਦੋਵੇਂ ਤੇ ਭਰਾ ਨੇ, ਇਕੱਠੇ ਰਹਿੰਦੇ ਆ ਤੇ ਡੇਰੇ ਤੇ ਪਿੰਡ ਤੋਂ ਬਾਹਰ ਬਾਹਰ ਰਹਿੰਦੇ ਆ। ਇਹਨਾਂ ਦੇ ਬੱਚੇ ਕਿਤੇ ਰਾਤ ਤੇ ਦੀਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ। ਇਹਨਾਂ ਨੇ ਸਰ ਆਪਣੇ ਕੋਲੋਂ ਹੀ ਕੋਈ ਆਪਣਾ ਤੇ ਪੋਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਸੀ। ਜਿਸ ਸੰਬੰਧੀ ਬਲਾਸਟ ਹੋਇਆ ਵਾ, ਉਹਦੇ ਵਿੱਚ ਪੰਜ ਜੈਂਟਸ ਆ ਤੇ ਦੋ ਤੇ ਲੇਡੀਜ਼ ਨੇ ਤੇ ਤੇ ਜ਼ਖਮੀ ਹੋ ਗਏ ਸੱਤ ਜਣੇ।
ਅੱਛਾ ਜੀ। ਸੱਤ ਜਣੇ ਹੋ ਗਏ। ਹਾਂਜੀ। ਤੇ ਅੱਗੋਂ ਹੁਣ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਸਰ ਐਫ ਐਸ ਐਲ ਦੀ ਟੀਮ ਲਾਈ ਆ।
ਹਾਂਜੀ।
ਪਹਿਲਾਂ ਤੇ ਜਿਹੜਾ ਤੇ ਬਲਾਸਟ ਹੋਇਆ ਜੀ, ਉਸ ਬਲਾਸਟ ਬਾਰੇ ਤੇ ਪਤਾ ਕਰਾਵਾਂਗੇ ਕਿ ਕਿਸ ਚੀਜ਼ ਦਾ ਸੀਗਾ ਉਹ।
ਹਾਂਜੀ। ਹਾਂਜੀ।
ਹਾਂਜੀ, ਉਸ ਤੋਂ ਬਾਅਦ ਸਰ ਜਿਹੜੇ ਆਪਣਾ ਅਹ, ਤੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਤੇ ਭੇਜਿਆ ਗਿਆ ਵਾ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ।